ਜੀ ਸਾਡੇ ਨਾਲ ਅ, ਅ, ਪੰਜਾਬ ਤੋਂ ਜਿਹੜੇ ਇੱਥੇ ਦਰਸ਼ਨ ਕਰਨ ਵਾਸਤੇ ਆਏ ਆ, ਅ, ਗਿਆਨੀ ਜੀ ਸਾਡੇ ਨਾਲ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਰਿਟਾਇਰ ਸੂਬੇਦਾਰ ਬਲਬੀਰ ਸਿੰਘ ਫਰਮ ਤੇਰਾਂ ਮੀਡੀਅਮ ਰੈਜੀਮੈਂਟ ਔਰ ਬਿਲੋਂਗ ਕਰਦਾ ਮੈਂ ਗੁਰਦਾਸ ਜ਼ਿਲ੍ਹਾ ਗੁਰਦਾਸਪੁਰ ਔਰ ਡੇਰਾ ਬਾਬਾ ਨਾਨਕ ਦੇ ਨਾਲ ਕਲਾਨੌਰ ਅਕ- ਅਕਬਰੀ ਦੇ ਨਾਂ ਨਾਲ ਸਾਡੇ ਪਿੰਡ ਨੂੰ ਤੇ ਜਾਣਦੇ ਨੇ ਤੇ ਉੱਥੋਂ ਦੇ ਹੀ ਰਹਿਣ ਵਾਲੇ ਆ।
ਕਿੱਥੋਂ ਜੀ ਤੁਸੀਂ? ਜੀ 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 ਜੀ
ਇੱਥੇ ਜੋ ਚੀਜ਼ ਵੇਖਣ ਨੂੰ ਮਿਲੀ ਆ, ਤਕਰੀਬਨ ਅਸੀਂ ਭਗਤ ਨਾਮਦੇਵ ਜੀ ਦੇ ਨਾਮ ਨੂੰ ਅਸੀਂ ਇਹ ਚੀਜ਼ ਸਿਰਫ ਆਉਂਦੇ ਆ ਹਰ ਸਾਲ ਤੇ ਦੋ ਤਿੰਨ ਸਾਲ ਬਾਅਦ ਜਾਂ ਕਦੇ ਵੀ ਜ਼ਰੂਰ ਆਉਂਦੇ ਆ, ਪਰ ਇੱਥੇ ਜੋ ਚੀਜ਼ ਸਭ ਤੋਂ ਵੱਡੀ ਦੇਖਣ ਵਾਲੀ ਹੈ ਕਿ ਜੋ ਆਰਕੀਟੈਕਟ ਬਣਿਆ ਹੋਇਆ, ਐਡੇ ਐਡੇ ਵੇਖੋ, ਸਾਡੇ ਭਗਤਾਂ ਨੂੰ ਉਹਨਾਂ ਨੇ ਵੀ ਮੰਦਿਰ ਵਿੱਚ ਨਹੀਂ ਬਹਿਣ ਦਿੱਤਾ।
ਹਾਂਜੀ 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 ਠੀਕ ਠੀਕ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਲੇਕਿਨ ਜੋ ਇਹ ਮੰਦਿਰ ਐਡਾ ਵੱਡਾ ਬਣਾਇਆ ਗਿਆ, ਇਹ ਬਣਾਏ ਤੇ ਸ਼ੂਦਰਾਂ ਜਾਂ ਵੈਸ਼ ਦੀ ਵੈਸ਼ ਤੱਕ ਦੀ ਸੰਸਥਾ ਹੀ ਹਨ, ਜਿਨ੍ਹਾਂ ਨੇ ਤੇਸੀ ਕੁਹਾੜੀ ਮਤਲਬ ਵੀ ਲੱਕੜੀ ਜੋ ਇੱਕ ਪੱਥਰ ਕੱਟ ਕੁੱਟ ਕੇ ਬਣਾਇਆ ਬਣਾਇਆ ਤਾਂ ਉਹਨਾਂ ਹੀ ਹੈ ਨਾ।
ਹਾਂਜੀ ਜੀ ਹਾਂਜੀ ਹਾਂਜੀ
ਇਸੇ ਕਰਕੇ ਬਾਣੀ 'ਚ ਲਿਖਿਆ ਕਿ ਪ੍ਰਾਕਿਰਤਕ ਅਹ ਸ਼ੂਦਰ ਨਾਮ ਪ੍ਰਾਕਿਰਤ ਹੈ, ਪ੍ਰਾਕਿਰਤਕ ਹੈ ਕਿ ਅਸੀਂ ਕੁਦਰਤ ਦੇ ਨਾਲ ਜੁੜੇ ਹੋਏ ਹਾਂ ਤੇ ਕੁਦਰਤ ਦੇ ਨਾਲ ਵੀ ਜਦ ਬੜਾ ਬੰਦਾ ਉੱਪਰ ਹੋ ਜਾਂਦਾ, ਆਖਰ ਥੱਲੇ ਡਿੱਗਦੇ ਡਿੱਗਦਾ।
ਹਾਂਜੀ ਜੀ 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 ਹਾਂਜੀ ਹਾਂਜੀ
ਲੇਕਿਨ ਜੋ ਧਰਤੀ ਤੇ ਬੈਠਾ ਉਹ ਧਰਤੀ ਤੇ ਰਹਿੰਦਾ, ਉਹਨੂੰ ਕਿਸੇ ਚੀਜ਼ ਦੀ ਆਸਰੇ ਦੀ ਲੋੜ ਨਹੀਂ।
ਜੀ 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 ਜੀ
ਤੋ ਇਹ ਭਗਤ ਨਾਮਦੇਵ ਜੀ ਦੇ ਵਿੱਚ ਸਾਨੂੰ ਸਭ ਤੋਂ ਵੱਡੀ ਸਿੱਖਿਆ ਇਹੋ ਹੀ ਮਿਲਦੀ ਆ ਕਿ ਜ਼ਮੀਨ ਦੇ ਨਾਲ ਜੁੜੇ ਰਹੋ, ਕਿਉਂਕਿ ਜਾਤੀ ਪਰਮਾਤਮਾ ਕਿਸੇ ਨੂੰ ਜਾਤੀ ਬਣਾ ਕੇ ਨਹੀਂ ਦਿੰਦਾ।
ਹੂੰ ਜੀ ਜੀ ਜੀ
ਅੱਜ ਵੀ ਉਸ ਜਾਤੀ ਦੀ ਵਜ੍ਹਾ ਨਾਲ ਹੀ ਮਤਲਬ ਵੀ ਸਿਰਫ ਸਾਡੇ ਕੁਛ ਚਾਹੇ ਲੀਡਰ ਹੋਣ, ਧਾਰਮਿਕ ਹੋਣ, ਆਰਥਿਕ ਹੋਣ, ਕੋਈ ਵੀ ਹੋਣ, ਸਾਨੂੰ ਉਹਨਾਂ ਨੇ ਵੰਡ ਕੇ ਆਪਣਾ ਰਾਜ ਬਣਾਉਣ ਵਾਸਤੇ ਕੀਤਾ।
ਜੀ
ਜੋ ਥੋੜ੍ਹਾ ਜਿਹਾ ਜਿਹਨੂੰ ਗਿਆਨ ਆ ਗਿਆ, ਉਹ ਗਿਆਨ ਦਾ ਨਜਾਇਜ਼ ਫਾਇਦਾ ਲੈ ਕੇ ਤੇ ਸਾਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ, ਲੇਕਿਨ ਪਰਮਾਤਮਾ ਕਿਸੇ ਨੂੰ ਬੇਵਕੂਫ ਨਹੀਂ ਬਣਾਉਂਦਾ।
ਹੂੰ, ਜੀ ਜੀ ਅੱਛਾ, ਤੁਸੀਂ ਅ, ਇੱਥੇ ਘੁੰਮੇ ਆ, ਤੁਸੀਂ ਇੱਥੇ ਘੁੰਮੇ ਆ, ਤੁਸੀਂ ਚੀਜ਼ਾਂ ਦੇਖੀਆਂ ਨੇ।
ਤੋ
ਆ ਜਿਹੜੇ ਲੋਕ ਇੱਥੇ ਮ, ਸੇਵਾਦਾਰ ਨੇ ਚਾਹੇ ਹੋਰ ਨੇ, ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ, ਇਹਨਾਂ ਦੀ ਰੋਜੀ ਰੋਟੀ ਇੱਥੇ ਸੋਰਸ ਨਹੀਂ ਹੈਗਾ ਇਨਕਮ ਦਾ, ਤੇ ਸਾਡੇ ਪਰ ਇੱਥੇ ਮਤਲਬ ਲੰਗਰ ਨਹੀਂ ਛਕਣ ਵਾਸਤੇ ਹੈਗਾ। ਇਹਦਾ ਤੁਸੀਂ ਕੀ ਕਾਰਨ ਮੰਨਦੇ ਹੋ?
ਅਸੀਂ ਇਹਦਾ ਕਾਰਨ ਸਿਰਫ ਇਹੋ ਹੀ ਮੰਨਦੇ ਕਿ ਹਰ ਇੱਕ ਨੂੰ ਆਪਣਾ ਆ, ਪਰ ਬਾਕੀ ਜੋ ਅਸੀਂ ਗੁਰਬਾਣੀ ਦੀ ਵਜ੍ਹਾ ਨਾਲ ਜੇ ਜੇ ਲਿਹਾਜ਼ ਨਾਲ ਚੱਲਦੇ ਹਾਂ ਕਿ ਪਰਮਾਤਮਾ ਨੇ ਲਿਖਿਆ ਕਿ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਜਾਂ ਜੋ ਸਾਡੇ ਆ ਕੇ ਪੰਜਾਬੀ ਇਹ ਇੱਥੇ ਇਹਨਾਂ ਨੂੰ ਪੈਸੇ ਦਿੰਦੇ ਆ, ਸਿਰਫ ਉਹ ਇਹ ਵੀ ਚਲੋ ਇੱਕ ਜੀ ਨੂੰ ਰੋਟੀ ਮਿਲ ਜੇਗੀ।
ਜੀ ਜੀ
ਹੋਰ ਮਤਲਬ ਵੀ ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈ ਕਿ ਸਾਡਾ ਮਤਲਬ ਵੀ ਧਰਮ ਉੱਚਾ ਆ ਜਾਂ ਅਸੀਂ ਮਤਲਬ ਵੀ ਕਿਸੇ ਦੀ ਸੇਵਾ ਕਰ, ਸਿਰਫ ਇਹ ਆ ਕਿ ਅਸੀਂ ਪਰਮਾਤਮਾ ਦੇ ਦਿੱਤੇ ਹੋਏ ਚ- ਵਿੱਚੋਂ ਅਹ, ਕ- ਕਿਰਤ ਕਰੋ ਵੰਡ ਛਕੋ ਵਾਲਾ ਭਾਣਾ ਮੰਨ ਕੇ ਅਸੀਂ ਉਹ ਮਤਲਬ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਵਿੱਚੋਂ ਵੀ ਸੇ- ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸੇਵਾ ਦੇ ਤੌਰ ਤੇ।
ਠੀਕ
ਬਾਕੀ ਸਾਡਾ ਕਿਸੇ ਚੀਜ਼ ਦਾ ਲਾਲਚ ਨਹੀਂ ਆ ਕਿ ਅਸੀਂ ਇਹਨਾਂ ਨੂੰ ਕਿਉਂ ਦਿੰਦੇ ਆ, ਭਈ ਇਹਨਾਂ ਰੁਪਈਆ ਦਿੱਤਾ ਸਾਨੂੰ ਦਸ ਰੁਪਈਏ ਮਿਲਣਗੇ, ਉਹ ਸਾਡੇ ਵਿੱਚ ਕੋਈ ਨਹੀਂ ਆ, ਕਿਉਂਕਿ ਜੋ ਪਰਮਾਤਮਾ ਨੇ ਸਾਨੂੰ ਦੇਣਾ ਆ, ਉਹ ਜਿਸ ਦਿਨ ਅਸੀਂ ਦੁਨੀਆ ਤੇ ਪੈਦਾ ਹੋਏ ਸਾਂ ਉਸੇ ਦਿਨ ਹੀ ਉਹਨੇ ਲਿਖ ਛੱਡਿਆ ਸੀ।
ਜੀ ਜੀ ਠੀਕ ਠੀਕ
ਸਾਡਾ ਕੰਮ ਹੈ ਸਿਰਫ ਕਿਰਤ ਕਰਨੀ, ਵੰਡ ਕੇ ਛਕਣਾ, ਔਰ ਕਿਰਤ ਕਰਕੇ ਵੰਡ ਕੇ ਛਕਣੀ ਵੀ ਦਾ ਲੰਗਰ ਲਾਤੇ ਵਾਈ ਵੀ ਆਪਣੇ ਨਾਲ ਦੇ ਬਰਾਬਰ ਦੇ ਨੂੰ, ਜੋ ਆਪਣੇ ਨਾਲ ਦਾ ਆ ਉਹਨੂੰ ਆਪਣੇ ਬਰਾਬਰ ਕਰਨ ਦੀ ਕੋਸ਼ਿਸ਼ ਕਰੋ।
ਜੀ ਠੀਕ
ਜਦ ਹਰ ਜਦੋਂ ਹਰ ਆਦਮੀ ਨੂੰ ਰੋਟੀ ਮਿਲੇਗੀ ਤੇ ਉਹ ਕੀ ਹੈ ਕਿ ਉਹ ਰੋਟੀ ਦੇ ਨਾਲ ਹੀ ਮਤਲਬ ਵੀ ਸਾਨੂੰ ਯਾਦ ਕਰੇਗਾ।
ਹੂੰ ਜੀ
ਦੇਵਤਾ ਕੀ ਚੀਜ਼ ਹੈ?
ਕੋਈ ਆਦਮੀ ਇਥੋਂ ਦੱਸ ਦੇ ਵੀ ਦੇਵਤਾ ਕੀ ਚੀਜ਼ ਹੈ। ਜਿੱਥੋਂ ਸਾਨੂੰ ਸਰੀਰਕ ਤੌਰ ਤੇ, ਦਿਮਾ- ਦਿਮਾਗੀ ਤੌਰ ਤੇ ਕੋਈ ਸ਼ਕਤੀ ਮਿਲਦੀ ਹੈ, ਉਹ ਸਾਡੇ ਵਾਸਤੇ ਦੇਵਤਾ ਹੈ।
ਦੇਵਤਾ, ਬਿਲਕੁਲ।
ਅੰਨ ਦੇਵਤਾ ਹੀ ਕਹਤਾ, ਕਿਉਂਕਿ ਅੰਨ ਖਾਵਾਂਗੇ ਤਾਂ ਅਸੀਂ ਮਤਲਬ ਰੋਟੀ ਖਾ- ਤੁਰਾਂ ਫਿਰਾਂਗੇ।
ਜੀ।
ਅਗਨੀ ਦੇਵਤਾ, ਅਗਨੀ ਦੇ ਨਾਲ ਸਭ ਤੋਂ ਪਹਿਲਾਂ ਲੋ ਹੋਏਗੀ, ਚਾਹੇ ਉਹ ਬੰਦਾ ਦਿਮਾਗੀ ਸਮਝ ਲੇ, ਚਾਹੇ ਦੁਨੀਆਦਾਰੀ ਦੇ ਵਿੱਚ ਸਮਝ ਲੇ, ਉਹਦੇ ਨਾਲ ਸਾਡਾ ਭੋਜਨ ਬਣੇਗਾ।
ਜੀ। ਜੀ, ਚਲੋ।
ਦੇਵਤੇ ਸਾਨੂੰ ਸਿਰਫ ਉਹ ਆ ਜੋ ਆਦਮੀ ਜੋ ਚੀਜ਼ ਸਾਨੂੰ ਕੁਦਰਤੀ ਬਣਾਈ ਹੋਈ ਚੀਜ਼ ਜੋ ਸਾਡੇ ਸਰੀਰ ਨੂੰ ਤਾਕਤ ਦੇ ਰਹੇ।
ਬਸ ਠੀਕ।
ਬਾਕੀ ਤੁਹਾਡਾ ਬਹੁਤ ਮਿਹਰਬਾਨੀ, ਬਹੁਤ thank you, ਸ਼ੁਕਰੀਆ।
ਠੀਕ ਠੀਕ ਧੰਨਵਾਦ। ਠੀਕ। ਧੰਨਵਾਦ।
ਇੰਨੀ ਦੇਰ ਬਾਅਦ ਮਰੀ ਕਿਤੇ ਦੂਰ ਆ ਕੇ ਮਿਲਾਪ ਹੋਇਆ ਸਾਡਾ।
ਧੰਨਵਾਦ।